ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਰਾਹ ਜਾਂਦੇ ਬਜ਼ੁਰਗ ਨੂੰ ਗੱਡੀ ਸਵਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਗੱਡੀ ਵਾਲਾ ਬਜ਼ੁਰਗ ਨੂੰ ਟੱਕਰ ਮਾਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਬਜ਼ੁਰਗ ਜ਼ਖਮੀ ਹਾਲਤ ਦੇ ਵਿੱਚ ਸੜਕ ਤੇ ਤੜਫ ਰਿਹਾ ਹੁੰਦਾ ਹੈ ਤੇ ਇਸ ਦੌਰਾਨ ਰਾਹਗੀਰਾਂ ਦੇ ਵੱਲੋਂ ਉਸ ਦੀ ਮਦਦ ਕੀਤੀ ਜਾਂਦੀ ਹੈ। ਆਟੋ ਦੇ ਵਿੱਚ ਬਿਠਾ ਕੇ ਉਸ ਬਜ਼ੁਰਗ ਨੂੰ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਦੱਸਿਆ ਜਾਂਦਾ ਹੈ। ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚਦੇ ਨੇ। ਬਜ਼ੁਰਗ ਦੀ ਗੰਭੀਰ ਹਾਲਤ ਵੇਖਦਿਆਂ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਸੋ ਰਾਹਗੀਰਾਂ ਦਾ ਕਹਿਣਾ ਹੈ ਕਿ ਬਜ਼ੁਰਗ ਨੂੰ ਸੜਕ ਵਿਚਾਲੇ ਤੜਫਦਾ ਦੇਖ ਉਹਨਾਂ ਦੇ ਵੱਲੋਂ ਉਸ ਦੀ ਮਦਦ ਕੀਤੀ ਜਾਂਦੀ ਹੈ, ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਜਿਹੜੇ ਨੇ ਇਨਸਾਫ ਮੰਗ ਰਹੇ ਨੇ ਕਿ ਗੱਡੀ ਚਾਲਕ ਨੂੰ ਜਿਹੜਾ ਹੈ ਜਲਦ ਤੋਂ ਜਲਦ ਫੜਿਆ ਜਾਵੇ। ਲੁਧਿਆਣਾ ਤੋਂ ਮਿਲਨ ਸਿੰਘ ਦੀ ਰਿਪੋਰਟ।
ਮੇਰਾ ਜੀ ਤਰੁਣ ਕੁਮਾਰ ਨਾਮ ਆ।
ਇੱਕ ਤੁਸੀਂ ਪੇਸ਼ੈਂਟ ਲੈ ਕੇ ਆਏ ਹੋ, ਬਜ਼ੁਰਗ ਹੈ?
ਹਾਂਜੀ।
ਐਕਸੀਡੈਂਟ ਹੋਇਆ?
ਹਾਂਜੀ।
ਕਿੱਥੇ ਹੋਇਆ, ਕਿਵੇਂ ਹੋਇਆ?
ਇਹ ਜੀ ਕਾਲੀ ਸੜਕ ਦੇ ਸਾਹਮਣੇ ਗ੍ਰੈਂਡ ਹਾਊਸ, ਗ੍ਰੈਂਡ ਹੋਟਲ, ਉਹਦੇ ਸਾਹਮਣੇ ਹੀ ਹੋਇਆ ਜੀ। ਟਵਿੰਕਲ ਫੈਕਟਰੀ ਦੇ ਨਾਲ ਆ, ਉਹਦੇ ਨਾਲ ਹੀ ਕਿਸੇ ਕਿਸੇ ਗੱਡੀ ਵਾਲੇ ਨੇ ਸਾਈਡ ਮਾਰ ਕੇ ਚਲ ਗਏ ਜੀ।
ਅੱਛਾ, ਤੇ ਜਿਹੜੇ ਬਜ਼ੁਰਗ ਸੀ ਉਹ ਸਾਈਕਲ ਤੇ ਸੀ, ਬਾਈਕ ਤੇ ਸੀ?
ਨਹੀਂ, ਐਕਟਿਵਾ ਤੇ ਸੀਗੇ ਜੀ। ਮੈਂ ਤਾਂ ਬਾਅਦ ਚ ਆਇਆ ਸੀ, ਬਾਕੀ ਕਾਫੀ ਉੱਥੇ ਬੰਦੇ ਖੜੇ ਸੀਗੇ ਜੀ।
ਗੱਡੀ ਵਾਲਾ ਜਿਹੜਾ ਪਤਾ ਲੱਗਿਆ ਕਿਹੜੀ ਗੱਡੀ ਵਾਲਾ ਸਾਈਡ ਮਾਰ ਕੇ ਗਿਆ?
ਨਹੀਂ ਜੀ, ਹਜੇ ਤਾਂ ਕੁਛ ਵੀ ਨਹੀਂ ਹੋਇਆ, ਹਜੇ ਕੁਛ ਵੀ ਪਤਾ ਨਹੀਂ ਲੱਗਾ ਜੀ। ਹਜੇ ਤਾਂ ਹੁਣ ਆਪਾਂ ਉੱਥੇ ਚੱਲੇ ਆ, ਇੱਕ ਮੇਰੇ ਫੈਕਟਰੀ, ਇੱਕ ਨਾਲ ਦੀ ਫੈਕਟਰੀ, ਉੱਥੇ ਕੀ ਕੈਮਰਾ ਲੱਗਾ ਹੋਇਆ, ਜੇ ਉਹ 'ਚ ਆ ਗਿਆ ਤਾਂ ਪਤਾ ਲੱਗ ਜਾਣਾ, ਜੇ ਨਹੀਂ ਆਇਆ ਫਿਰ ਉੱਥੇ।
ਕਿੱਥੇ ਸੱਟਾਂ ਲੱਗੀਆਂ?
ਕਿੱਥੇ ਸਰ, ਸਰ ਤੋਂ ਜ਼ਿਆਦਾ ਲੱਗਿਆ ਜੀ ਤੇ ਪੈਰ ਤੇ ਵੀ ਲੱਗਿਆ, ਹੱਥ ਉੱਤੇ 'ਤੇ ਵੀ ਲੱਗਿਆ ਆ ਜੀ।
ਕਿੰਨੀ ਕੁ ਉਮਰ ਹੈਗੀ ਹੈ ਬਜ਼ੁਰਗ ਦੀ?
ਅੰਕਲ ਦੀ 45 ਤੋਂ ਪਲੱਸ ਹੀ ਹੋਣੀ ਜੀ, 50 ਪਲੱਸ ਹੋਣੀ ਹੈ। ਹਾਂਜੀ, ਉਹ ਅੰਕਲ ਆਏ ਹੋਏ ਨੇ, ਉਹਨਾਂ ਦੇ ਸਾਰੇ ਮੁੰਡੇ ਹੈ ਕਿ ਪਤਾ ਨਹੀਂ ਕੋਈ ਆਏ ਹੋਏ ਆ। ਹਾਂ, ਉੱਥੇ ਹੀ ਸਾਰੇ ਫੋਨ ਕੀਤਾ ਸੀ।
ਤੁਸੀਂ ਰਾਹਗੀਰ ਹੋ?
ਹਾਂਜੀ ਸਰ, ਅਸੀਂ ਹੈ ਤੇ ਇਹ ਅੰਕਲ ਆਏ, ਇਹ ਅੰਕਲ ਨੇ ਤਾਂ ਕਾਫੀ, ਮੈਂ ਤਾਂ ਬਾਅਦ ਚ ਆਇਆ। ਇਹ ਅੰਕਲ ਸੀ, ਇੱਕ ਹੋਰ ਸੀਗੇ ਅੰਕਲ, ਉਹਨੇ ਤਾਂ ਬਹੁਤ ਦਲੇਰੀ ਦਿਖਾਈ ਹੈ, ਤਾਂ ਹੀ ਆਪਾਂ ਵੀ ਆ ਸਕੇ।
ਰਿਕਸ਼ੇ ਵਾਲਾ ਸੀਗਾ ਮੇਰੇ ਅੱਗੇ। ਮੇਰਾ ਨਾਂ ਇੰਦਰਜੀਤ ਹੈ ਜੀ। ਇਹਨਾਂ ਨੂੰ ਕਾਲੀ ਸੜਕ ਤੋਂ ਲੈ ਕੇ ਆਇਆ। ਮੇਰੀ ਗੱਡੀ ਦੇ ਅੱਗੇ ਈ ਰਿਕਸ਼ੇ ਵਾਲਾ ਸੀਗਾ ਤੇ ਜਦੋਂ ਦੇਖਿਆ ਕਿ ਉਹਨਾਂ ਨੂੰ ਸਾਈਡ ਮਾਰ ਕੇ ਸਿੱਟ ਗਿਆ ਕਾਰ ਵਾਲਾ, ਤਾਂ ਈ ਰਿਕਸ਼ੇ ਵਾਲਾ ਉਤਰਿਆ। ਉਹਨਾਂ ਨੇ ਪਹਿਲੇ ਉਹਨਾਂ ਨੇ ਹੱਥ ਪਾਇਆ, ਮੈਂ ਹੱਥ ਪਾਇਆ, ਉਹਨਾਂ ਨੂੰ ਸਾਈਡ ਤੇ ਕੀਤਾ। ਦੋ ਚਾਰ ਬੰਦੇ ਹੋਰ ਲੱਗੇ ਸੀਗੇ ਹਨਾ। ਐਂਬੂਲੈਂਸ ਨੂੰ ਫੋਨ ਕੀਤਾ, ਹੁਣ ਟਾਈਮ ਤਾਂ ਲੱਗਦਾ, ਤਾਂ ਇਹਨਾਂ ਦੇ ਘਰੇ ਫੋਨ ਕੀਤਾ ਇਹਨਾਂ ਦੇ ਬਜ਼ੁਰਗਾਂ ਦੇ ਤੋਂ। ਫਿਰ ਦੇਖਿਆ ਕਿ ਹੁਣ ਟਾਈਮ ਮੌਕਾ, ਉਹਨਾਂ ਦਾ ਖੂਨ ਨਿਕਲਦਾ ਪਿਆ ਸੀਗਾ ਤੇ ਅਸੀਂ ਤਾਂ ਇਹ ਦੇਖਿਆ ਕਿ ਆਪਣੇ ਆਟੋ 'ਚ ਬਿਠਾ ਲਿਆ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਹੁਣ ਤਾਂ ਅੰਦਰ ਹੈਗੇ ਆ ਐਮਰਜੈਂਸੀ 'ਚ, ਚਲੋ ਉੱਥੇ ਤਾਂ ਸਾਂਭ ਲਿਆ ਉਹਨਾਂ ਨੇ। ਜਦ ਹਸਪੀਟਲ ਪਹੁੰਚ ਗਏ, ਇੱਥੇ ਤਾਂ ਸਾਂਭ ਹੀ ਲੈਣਗੇ ਹਨਾ। ਸਾਨੂੰ ਤਾਂ ਇਹੀ ਮੇਨ ਕਿ ਜਿੱਦਾਂ ਹੁਣ ਲੇਟ ਹੋ ਗਿਆ ਕਿਤੇ ਇਹਨਾਂ ਦਾ, ਜਿੱਦਾਂ ਬਲੱਡ ਨਿਕਲਦਾ ਵਾ, ਕਿਤੇ ਉਹ ਨਾ ਕੰਮ ਖਰਾਬ ਹੋ ਜੇ।
ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਰਾਹ ਜਾਂਦੇ ਬਜ਼ੁਰਗ ਨੂੰ ਗੱਡੀ ਸਵਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ। ਗੱਡੀ ਵਾਲਾ ਬਜ਼ੁਰਗ ਨੂੰ ਟੱਕਰ ਮਾਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਬਜ਼ੁਰਗ ਜ਼ਖਮੀ ਹਾਲਤ ਦੇ ਵਿੱਚ ਸੜਕ ਤੇ ਤੜਫ ਰਿਹਾ ਹੁੰਦਾ ਹੈ ਤੇ ਇਸ ਦੌਰਾਨ ਰਾਹਗੀਰਾਂ ਦੇ ਵੱਲੋਂ ਉਸ ਦੀ ਮਦਦ ਕੀਤੀ ਜਾਂਦੀ ਹੈ। ਆਟੋ ਦੇ ਵਿੱਚ ਬਿਠਾ ਕੇ ਉਸ ਬਜ਼ੁਰਗ ਨੂੰ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਦੀ ਹਾਲਤ ਨੂੰ ਨਾਜ਼ੁਕ ਦੱਸਿਆ ਜਾਂਦਾ ਹੈ। ਪਰਿਵਾਰਕ ਮੈਂਬਰ ਮੌਕੇ ਤੇ ਪਹੁੰਚਦੇ ਨੇ। ਬਜ਼ੁਰਗ ਦੀ ਗੰਭੀਰ ਹਾਲਤ ਵੇਖਦਿਆਂ ਉਸ ਨੂੰ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਏ। ਸੋ ਰਾਹਗੀਰਾਂ ਦਾ ਕਹਿਣਾ ਹੈ ਕਿ ਬਜ਼ੁਰਗ ਨੂੰ ਸੜਕ ਵਿਚਾਲੇ ਤੜਫਦਾ ਦੇਖ ਉਹਨਾਂ ਦੇ ਵੱਲੋਂ ਉਸ ਦੀ ਮਦਦ ਕੀਤੀ ਜਾਂਦੀ ਹੈ, ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ। ਸੋ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਜਿਹੜੇ ਨੇ ਇਨਸਾਫ ਮੰਗ ਰਹੇ ਨੇ ਕਿ ਗੱਡੀ ਚਾਲਕ ਨੂੰ ਜਿਹੜਾ ਹੈ ਜਲਦ ਤੋਂ ਜਲਦ ਫੜਿਆ ਜਾਵੇ। ਲੁਧਿਆਣਾ ਤੋਂ ਮਿਲਨ ਸਿੰਘ ਦੀ ਰਿਪੋਰਟ।
ਮੇਰਾ ਜੀ ਤਰੁਣ ਕੁਮਾਰ ਨਾਮ ਆ।
ਤੇ ਇੱਕ ਤੁਸੀਂ ਪੇਸ਼ੈਂਟ ਲੈ ਕੇ ਆਏ ਹੋ, ਬਜ਼ੁਰਗ ਹੈ?
ਹਾਂਜੀ।
ਐਕਸੀਡੈਂਟ ਹੋਇਆ ਵਾ।
ਹਾਂਜੀ।
ਕਿੱਥੇ ਹੋਇਆ, ਕਿਵੇਂ ਹੋਇਆ?
ਇਹ ਜੀ ਕਾਲੀ ਸੜਕ ਦੇ ਸਾਹਮਣੇ ਗ੍ਰੈਂਡ ਹਾਊਸ, ਗ੍ਰੈਂਡ ਹੋਟਲ, ਉਹਦੇ ਸਾਹਮਣੇ ਹੀ ਹੋਇਆ ਜੀ। ਪ੍ਰਿੰਕਲ ਫੈਕਟਰੀ ਦੇ ਨਾਲ ਆ, ਉਹਦੇ ਨਾਲ ਹੀ ਕਿਸੇ ਕਿਸੇ ਗੱਡੀ ਵਾਲੇ ਨੇ ਸਾਈਡ ਮਾਰ ਕੇ ਚੱਲ ਗਿਆ ਜੀ।
ਅੱਛਾ, ਤੇ ਜਿਹੜੇ ਬਜ਼ੁਰਗ ਸੀ ਉਹ ਸਾਈਕਲ ਤੇ ਸੀ, ਬਾਈਕ ਤੇ ਸੀ?
ਨਹੀਂ, ਐਕਟਿਵਾ ਤੇ ਸੀਗੇ ਜੀ। ਮੈਂ ਤਾਂ ਬਾਅਦ 'ਚ ਆਇਆ ਸੀ, ਬਾਕੀ ਕਾਫੀ ਉੱਥੇ ਬੰਦੇ ਖੜੇ ਸੀਗੇ ਜੀ।
ਤੇ ਗੱਡੀ ਵਾਲਾ ਜਿਹੜਾ ਪਤਾ ਲੱਗਿਆ ਕਿਹੜੀ ਗੱਡੀ ਵਾਲਾ ਸਾਈਡ ਮਾਰ ਕੇ ਗਿਆ?
ਨਹੀਂ ਜੀ, ਹਜੇ ਤਾਂ ਕੁਛ ਵੀ ਨਹੀਂ ਹੋਇਆ, ਹਜੇ ਕੁਛ ਵੀ ਪਤਾ ਨਹੀਂ ਲੱਗਾ ਜੀ। ਹਜੇ ਤਾਂ ਹੁਣ ਆਪਾਂ ਉੱਥੇ ਚੱਲੇ ਆ, ਇੱਕ ਮੇਰੇ ਫੈਕਟਰੀ, ਇੱਕ ਨਾਲ ਦੀ ਫੈਕਟਰੀ, ਉੱਥੇ ਕੀ ਕੈਮਰਾ ਲੱਗਾ ਹੋਇਆ, ਜੇ ਉਹ 'ਚ ਆ ਗਿਆ ਤਾਂ ਪਤਾ ਲੱਗ ਜਾਣਾ, ਜੇ ਨਹੀਂ ਆਇਆ ਫਿਰ ਕਿੱਥੇ ਸਰ, ਸਰ ਤੋਂ ਜ਼ਿਆਦਾ ਲੱਗਿਆ ਜੀ ਤੇ ਪੈਰ ਤੇ ਵੀ ਲੱਗਿਆ, ਹੱਥ ਉੱਤੇ ਤੇ ਵੀ ਲੱਗਿਆ ਆ ਜੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ? ਕਿੰਨੀ ਕੁ ਉਮਰ ਹੈਗੀ ਹੈ ਬਜ਼ੁਰਗ ਦੀ?
ਅੰਕਲ ਦੀ 45 ਤੋਂ ਪਲੱਸ ਹੀ ਹੋਣੀ ਜੀ, 50 ਪਲੱਸ ਹੋਣੀ ਹੈ।
ਪਰਿਵਾਰ ਦਾ ਪਤਾ ਲੱਗਿਆ?
ਹਾਂਜੀ, ਉਹ ਅੰਕਲ ਆਏ ਹੋਏ ਨੇ, ਉਹਨਾਂ ਦੇ ਸਾਰੇ ਮੁੰਡੇ ਹੈ ਕਿ ਪਤਾ ਨਹੀਂ ਕੋਈ ਆਏ ਹੋਏ ਆ। ਹਾਂ, ਉੱਥੇ ਹੀ ਸਾਰੇ ਫੋਨ ਕੀਤਾ ਸੀ।
ਤੁਸੀਂ ਰਾਹਗੀਰ ਹੋ?
ਹਾਂਜੀ ਸਰ, ਅਸੀਂ ਹੈ ਤੇ ਇਹ ਅੰਕਲ ਆਏ, ਇਹ ਅੰਕਲ ਨੇ ਤਾਂ ਕਾਫੀ ਮੈਂ ਤਾਂ ਬਾਅਦ ਚ ਆਇਆ। ਇਹ ਅੰਕਲ ਸੀ, ਇੱਕ ਹੋਰ ਸੀਗੇ ਅੰਕਲ, ਉਹਨੇ ਤਾਂ ਬਹੁਤ ਦਲੇਰੀ ਦਿਖਾਈ ਹੈ, ਤਾਂ ਹੀ ਆਪਾਂ ਵੀ ਆ ਸਕੇ।
ਈ ਰਿਕਸ਼ੇ ਵਾਲਾ ਸੀਗਾ ਮੇਰੇ ਅੱਗੇ। ਮੇਰਾ ਨਾਂ ਇੰਦਰਜੀਤ ਹੈ ਜੀ। ਇਹਨਾਂ ਨੂੰ ਕਾਲੀ ਸੜਕ ਤੋਂ ਲੈ ਕੇ ਆਇਆ। ਮੇਰੀ ਗੱਡੀ ਦੇ ਅੱਗੇ ਈ ਰਿਕਸ਼ੇ ਵਾਲਾ ਸੀਗਾ ਤੇ ਜਦੋਂ ਦੇਖਿਆ ਕਿ ਉਹਨਾਂ ਨੂੰ ਸਾਈਡ ਮਾਰ ਕੇ ਸਿੱਟ ਗਿਆ ਕਾਰ ਵਾਲਾ, ਤਾਂ ਈ ਰਿਕਸ਼ੇ ਵਾਲਾ ਉਤਰਿਆ। ਉਹਨਾਂ ਨੇ ਪਹਿਲੇ ਉਹਨਾਂ ਨੇ ਹੱਥ ਪਾਇਆ, ਮੈਂ ਹੱਥ ਪਾਇਆ, ਉਹਨਾਂ ਨੂੰ ਸਾਈਡ ਤੇ ਕੀਤਾ। ਦੋ ਚਾਰ ਬੰਦੇ ਹੋਰ ਲੱਗੇ ਸੀਗੇ, ਹਨਾ। ਐਂਬੂਲੈਂਸ ਨੂੰ ਫੋਨ ਕੀਤਾ, ਹੁਣ ਟਾਈਮ ਤਾਂ ਲੱਗਦਾ, ਤਾਂ ਇਹਨਾਂ ਦੇ ਘਰੇ ਫੋਨ ਕੀਤਾ ਇਹਨਾਂ ਦੇ ਬਜ਼ੁਰਗਾਂ ਦੇ ਤੋਂ। ਫਿਰ ਦੇਖਿਆ ਕਿ ਹੁਣ ਟਾਈਮ ਮੌਕਾ, ਉਹਨਾਂ ਦਾ ਖੂਨ ਨਿਕਲਦਾ ਪਿਆ ਸੀਗਾ ਤੇ ਅਸੀਂ ਤਾਂ ਇਹ ਦੇਖਿਆ ਕਿ ਆਪਣੇ ਆਟੋ 'ਚ ਬਿਠਾ ਲਿਆ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਹੁਣ ਤਾਂ ਅੰਦਰ ਹੈਗੇ ਆ ਐਮਰਜੈਂਸੀ 'ਚ, ਚਲੋ ਉੱਥੇ ਤਾਂ ਸਾਂਭ ਲਿਆ ਉਹਨਾਂ ਨੇ। ਜਦ ਹਸਪੀਟਲ ਪਹੁੰਚ ਗਏ, ਇੱਥੇ ਤਾਂ ਸਾਂਭ ਹੀ ਲੈਣਗੇ, ਹਨਾ। ਸਾਨੂੰ ਤਾਂ ਇਹੀ ਮੇਨ ਕਿ ਜਿੱਦਾਂ ਜਿੱਦਾਂ ਹੁਣ ਲੇਟ ਹੋ ਗਿਆ ਕਿਤੇ ਇਹਨਾਂ ਦਾ, ਜਿੱਦਾਂ ਬਲੱਡ ਨਿਕਲਦਾ ਵਾ, ਕਿਤੇ ਉਹ ਨਾ ਕੰਮ ਖਰਾਬ ਹੋ ਜੇ।